ਅਸੀਂ ਇਹ ਚਾਹੁੰਦੇ ਆ ਵੀ ਜਿਹੜੀ ਖੇਤਾਂ ਦੀ ਸਪਲਾਈ ਹੈ, ਉਹ ਸਾਨੂੰ ਪੂਰੇ ਅੱਠ ਘੰਟੇ ਨਿਰਵਿਘਨ ਦਿੱਤੀ ਜਾਵੇ ਤੇ ਇਹ ਸਾਡਾ ਪੱਕਾ ਹੱਲ ਹੋ ਜੇ, ਤੇ ਇਹੀ ਅਸੀਂ ਚਾਹੁੰਦੇ ਆ।
ਦੇਖੋ, ਪਤਾ ਪਤਾ ਸੋਨੂੰ ਵੀ ਹੈ।
ਲੈ ਕੇ ਜਾ ਕੇ ਤੁਹਾਨੂੰ ਫੇਰ ਪਤਾ ਲੱਗੇ।
ਉਹ ਕਾਕਾ ਹੀ ਜੱਟਾਂ ਦੇ ਮੁੰਡੇ ਆ, ਮੇਰੇ ਆਪ ਤੋਂ ਨਾ ਲੱਗਿਆ ਇਹ ਤਾਂ ਤਾਂ ਕਹਿੰਦਾ ਇਹ ਕਿਹੜਾ ਬਾਣੀਆਂ ਦਾ ਮੁੰਡਾ ਹੈ, ਇਹ ਵੀ ਜੱਟਾਂ ਦਾ ਮੁੰਡਾ ਹੀ ਹੈ।
ਮਜਬੂਰੀ ਵੀ ਸਮਝੋ ਤੁਸੀਂ ਸਾਡੀ।
ਅਸੀਂ ਕਿਹੜਾ ਮੇ- ਮੇਰੇ ਤਾਂ ਆਪ ਖੇਤੇ ਕੀਤੀ ਹੋਈ
ਮੈਂ ਤੈਨੂੰ ਉਹੀ ਕਹਿੰਦਾ, ਮਜਬੂਰੀ ਸਮਝ।
ਮੈਂ ਮਜਬੂਰੀ ਸਮਝਦਾ ਕਾਕਾ।
ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅੱਠ ਘੰਟੇ ਸਪਲਾਈ ਚਾਲੂ ਕਰੋ, ਚਾਲੂ ਕਰੋ, ਚਾਲੂ ਕਰੋ। ਕਿਸਾਨਾਂ ਦੀਆਂ ਮੰਗਾਂ ਤੁਰੰਤ ਮੰਨੋ, ਤੁਰੰਤ ਮੰਨੋ, ਤੁਰੰਤ ਮੰਨੋ। ਅੱਠ ਘੰਟੇ ਸਪਲਾਈ ਚਾਲੂ ਕਰੋ, ਚਾਲੂ ਕਰੋ, ਚਾਲੂ ਕਰੋ।
ਕਾਇਮ ਮਿਲੂਗਾ ਜੀ। ਜਿਹੜਾ ਸਾਡਾ ਹੁਣ ਪਿਛਲੇ ਚੁੱਪ ਕਰ ਗੱਲ ਕਰ ਲਾਂਗੇ। ਨਹੀਂ, ਜਿਹੜਾ ਹੁਣ ਸੋਲਾਂ ਘੰਟੇ ਦੀ ਬਜਾਏ ਸਾਨੂੰ ਸੱਤ ਘੰਟੇ ਮਿਲੀ, ਉਹਦੇ ਵਿੱਚ ਆਪਣਾ ਕੀ? ਦੇਖੋ, ਮੇਰੀ ਗੱਲ ਸੁਣੋ, ਜੇ ਸਿਸਟਮ ਲੋਡ ਲੈਂਦਾ
ਦੇਖੀ ਵੱਡੇ ਵੱਡੇ ਵੀਰ, ਦੇਖੀ ਸਰ।
ਨਾਲ ਲੱਗ ਨਹੀਂ ਦੇ ਦਿਆਂਗੇ।
ਪਰ ਇੱਕ ਬੇਨਤੀ ਇੱਕ ਬੇਨਤੀ ਸਾਡੀ ਇਹ ਜ਼ਰੂਰ ਹੈ, ਜਿਹੜਾ ਤੁਸੀਂ ਕਹਿੰਦੇ ਵੀ ਅਸੀਂ ਇੱਕ ਇੱਕ ਘੰਟਾ ਕਰਕੇ ਦੇਵਾਂਗੇ, ਉਹ ਸਪਲਾਈ ਦੇ ਨਾਲ ਸਪਲਾਈ ਛੱਡੀ ਜਾਊ ਤਾਂ ਘੰਟਾ ਸਾਨੂੰ ਫਾਇਦਾ ਹੈ। ਤੇ ਜੇ ਤੁਸੀਂ ਇੱਕ ਘੰਟਾ ਛੱਡੋਗੇ, ਉਹ ਸਾਡਾ ਕੋਈ ਫਾਇਦਾ ਨਹੀਂ।
ਉਹ ਦੋ ਘੰਟੇ ਦਾ ਵੀ ਫਾਇਦਾ ਨਾਲ ਲਾ ਕੇ ਦਿਓ ਫਿਰ।
ਭਾਵੇਂ ਰਾਤ ਨੂੰ ਵਰਗ ਚ ਮਿਲ ਨਾਲ ਵੀ ਹੈ। ਅੱਜ ਤੋਂ ਅੱਜ ਤੋਂ ਸਾਨੂੰ ਅੱਠ ਘੰਟੇ ਸਪਲਾਈ ਮਿਲੂ।
ਅੱਠ ਘੰਟੇ ਅਸੀਂ ਕੋਸ਼ਿਸ਼ ਕਰਾਂਗੇ ਕਿ ਸਪਲਾਈ
ਅੱਗੇ ਵੀ ਉੱਥੋਂ ਵੀ ਆਖੀ ਸਾਨੂੰ, ਉੱਥੇ ਵੀ ਗੱਲ ਆਖੀ ਆ।
ਜਿਹੜੀ ਪਿੱਛੋਂ ਆਊਗੀ ਉਹਦਾ
ਜੀ, ਕਿੱਥੋਂ ਆ ਰਹੇ ਹੋ?
ਅਸੀਂ ਬਾਈ ਜੀ ਅ, ਮੋਗੇ ਤੋਂ ਆ ਰਹੇ ਹਾਂ।
ਕਿੱਥੇ ਲੈ ਕੇ ਜਾ ਰਹੇ ਹੋ ਟਰੱਕ?
ਇਹ ਪਾਲਨਪੁਰ, ਗੁਜਰਾਤ।
ਟਰੱਕ ਦੇ ਵਿੱਚ ਮ- ਕੋਈ ਖਾਲੀ ਹੈ ਜਾਂ ਮਾਲ ਲੱਦਿਆ ਹੋਇਆ ਜੀ?
ਮਾਲ ਲੋਡ ਹੈ ਜੀ, ਟਾਈਮ ਦਾ ਮਾਲ ਆ।
ਕਿੰਨਾ ਚਿਰ ਹੋ ਗਿਆ ਇੱਥੇ ਧਰਨੇ ਤੇ ਖੜਿਆਂ ਨੂੰ?
ਘੰਟਿਆਂ ਦੀ।
ਦੋ ਘੰਟੇ ਹੋ ਗਏ ਜੀ। ਕਿਵੇਂ ਕੀ ਸ- ਕੀ ਸਮਝਦੇ ਹੋ, ਪਿੱਛੇ ਵੀ ਤੁਸੀਂ ਦੋ ਧਰਨੇ ਕ੍ਰਾਸ ਕਰਕੇ ਆਏ ਹੋ?
ਜੀ, ਸਾਨੂੰ ਪਿੱਛੇ ਕੋਈ ਧਰਨਾ ਨਹੀਂ ਸੀ।
ਜੀ।
ਪਿੱਛੇ ਕੋਈ ਧਰਨਾ ਹੁੰਦਾ, ਅਸੀਂ ਬਾ- ਬਾਇਆ ਮੁੱਦਕੀ ਹੋ ਜਾਣਾ ਸੀਗਾ।
ਜੀ।
ਠੀਕ ਹੈ, ਕਿਸੇ ਨੇ ਕੋਈ ਦੱਸਿਆ ਨਹੀਂ, ਇੱਥੇ ਆਣ ਕੇ ਧਰਨਾ ਲੱਗਿਆ ਵਾ। ਦੋ ਘੰਟੇ ਹੋ ਗਏ, ਮੈਂ ਕਹਿੰਦਾ ਢਾਈ ਘੰਟੇ ਵੀ ਹੋ ਗਏ ਮਾਲ ਗੱਡੀਆਂ ਲੋਡ ਆ, ਡੀ- ਡੀਜ਼ਲ ਇੰਨਾ ਮਹਿੰਗਾ ਹੈ, ਪਿੱਛੇ ਲੈ ਜਾਓ, ਪਿੱਛੇ ਲੈ ਜਾਣ ਨੂੰ ਦੱਸੋ ਕਿੱਧਰ ਲੈ ਜਾਈਏ?
ਜੀ।
ਇੱਕ ਲੀਟਰ ਨਾਲ ਗੱਡੀ ਦੋ ਕਿਲੋਮੀਟਰ ਜਾਂਦੀ ਆ।
ਜੀ।
ਜਾਂਦੀ ਨੇ, ਸਾਨੂੰ ਪੈਸੇ ਦੇਣਗੇ? ਟੂਲ ਟੂਕਸ ਟੈਕਸ ਅਸੀਂ ਭਰੀ ਜਾਂਦੇ ਹਾਂ, ਰੋਡ ਟੂਲ ਅਸੀਂ ਕਟਾਈ ਜਾਂਦੇ ਆ, ਔਖੇ ਫੇਰ ਲੋਕ ਆ ਗਏ। ਇਹ ਜਾ ਕੇ ਧਰਨਾ ਦੇਣ ਜੀ, ਗ੍ਰਿਡ ਦੇ ਧਰਨਾ ਦੇਣਾ, ਡੀਸੀ ਨੂੰ ਧਰਨਾ ਦੇਣਾ, ਐਮਐਲਏ ਧਰਨਾ ਦੇਣਾ, ਐਮਪੀ ਧਰਨਾ ਦੇਣਾ, ਜਨਤਾ ਦਾ ਕੀ ਕਸੂਰ ਹੈ?
ਠੀਕ ਆ ਬਾਈ ਜੀ। ਬਾਈ ਜੀ, ਕਿੱਥੋਂ ਆ ਰਹੇ ਹੋ?
ਅਸੀਂ ਬਾਈ ਜੀ ਮੋਗਾ।
ਕਿੱਥੇ ਜਾਣਾ ਅੱਗੇ?
ਕੋਟਕਪੂਰੇ ਜਾਣਾ ਵੀਰੇ।
ਤਿੰਨ ਚਾਰ ਧਰ ਜਗ੍ਹਾ ਤੇ ਧਰਨੇ ਲੱਗੇ ਹੋਏ ਹੋ, ਕਿਵੇਂ ਖੱਜਲ ਖੁਆਰ ਹੋ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਅੱਗੇ ਸਾਡੀ ਤਾਂ ਗੈਸ ਸਾਡੀ ਲਾਲ ਬੱਤੀ 'ਚ ਹੋ ਗਈ, ਗੈਸ ਵੀ ਖਤਮ ਹੋਣ ਵਾਲੀ ਹੈ, ਪੈਟਰੋਲ ਵੀ ਜਮਾਂ ਬੰਨੇ ਲੱਗਿਆ ਪਿਆ ਭੈਣ ਚੋ। ਸਾਨੂੰ ਇਹ ਆ ਵੀ ਅਸੀਂ ਕਿਸੇ ਪਾਸੇ ਪਹੁੰਚ ਗਏ ਹੁਣ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਜਾਂ ਕਿਸਾਨਾਂ ਨੂੰ ਜੀ?
ਸਰ ਕੀ ਕਹਿ ਸਕਦੇ ਹਾਂ, ਜਿਹੋ ਜਿਹੇ ਲੋਕ ਉਹ ਜਿਹੇ ਸਰਕਾਰਾਂ ਤੇ ਉਹੋ ਜਿਹਾ ਹੁਣ ਰੱਬ ਹੋਇਆ ਪਿਆ ਜੀ, ਕੀ ਕਰੀਏ ਹੁਣ ਦੱਸੋ।
ਠੀਕ ਹੈ, thank you.
ਅਸੀਂ ਗੰਗਾ ਨਗਰ ਤੋਂ, ਗੰਗਾ ਨਗਰ ਤੋਂ ਜੀ।
ਹਾਂਜੀ, ਕਿੱਥੇ ਜਾਣਾ ਹੈ?
ਅਸੀਂ ਗੰਗਾ ਨਗਰ ਹੀ ਜਾਣਾ ਹੈ, ਲੁਧਿਆਣੇ ਤੋਂ ਆਏ ਹਾਂ।
ਕਿਸਾਨ ਯੂਨੀਅਨ ਨੇ ਰੋਡ ਰੋਕਿਆ ਹੋਇਆ, ਕਾਫੀ ਲੋਕ ਖੱਜਲ ਖੁਆਰ ਹੋ ਰਹੇ ਆ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹ ਕਹਿੰਦੇ ਵੀ ਬਹੁਤ ਗਲਤ ਹੈ ਜੀ। ਅਸੀਂ ਤਾਂ ਹੁਣ ਪਰੇਸ਼ਾਨ ਹੋਈਦਾ, ਪਿੱਛੇ ਵੀ ਪਰੇਸ਼ਾਨ ਹੋ ਕੇ ਆਏ, ਇੱਥੇ ਵੀ ਪਰੇਸ਼ਾਨ। ਹੁਣ ਅਸੀਂ ਇੱਥੋਂ ਘੱਟ ਤੋਂ ਘੱਟ ਦੋ ਢਾਈ ਸੌ ਕਿਲੋਮੀਟਰ ਜਾਣਾ, ਲੇਡੀਜ਼ ਸਵਾਰੀਆਂ ਨਾਲ ਹੈ, ਅੱਗੇ ਵੀ ਸਾਡੇ ਨਾਲ ਹੈ।
ਠੀਕ ਹੈ, thank you. ਬਾਈ ਜੀ, ਅੱਜ ਤੁਸੀਂ ਰੋਡ ਜਾਮ ਕਰਕੇ ਬੈਠੇ ਹੋ, ਕੀ ਗੱਲ ਹੈ, ਕੀ ਚਾਹੁੰਦੇ ਹੋ?
ਬਾਈ ਜੀ, ਅਸੀਂ ਭਾਰਤੀ ਕਿਸਾਨ ਯੂਨੀਅਨ ਖੋਸਾ ਦੀ ਤਰਫੋਂ ਸਰਵਣ ਸਿੰਘ ਲੰਡੇ ਜ਼ਿਲ੍ਹਾ ਸਕੱਤਰ ਹੈ ਗੱਲ ਕਰ ਰਹੇ ਹਾਂ। ਇੱਥੇ ਅੱਜ ਸਮਾਲਸਰ ਮੇਨ ਰੋਡ ਦੇ ਉੱਤੇ ਜਾਮ ਲਾਇਆ ਸੀ, ਕਿਉਂਕਿ ਜਿਹੜੀ ਦਿਹਾਤੀ ਸਪਲਾਈ ਹੈ ਖੇਤਾਂ ਵਾਲੀ ਬਿਜਲੀ ਉਹ ਜਿਹੜੀ ਸਮਾਲਸਰ ਤੋਂ ਚੱਲਦੀ ਹੈ, ਵੈਸੇ ਤਾਂ ਸਾਰੇ ਪੰਜਾਬ ਦੇ ਵਿੱਚ ਬੁਰਾ ਹਾਲ ਹੈ, ਪਰ ਇੱਥੇ ਸਮਾਲਸਰ ਤੋਂ ਜਿਹੜੀ ਸਪਲਾਈ ਚੱਲਦੀ ਹੈ ਤਿੰਨ ਤੋਂ ਸਾਢੇ ਤਿੰਨ ਘੰਟੇ ਚੱਲਦੀ ਹੈ। ਹਾਲਾਂ
ਕਿੰਨੇ ਪਿੰਡਾਂ ਦੇ ਵੀਰ ਜੀ ਕਿਸਾਨ ਬੈਠੇ ਹੋ, ਕਿੰਨੇ ਪਿੰਡਾਂ ਦੇ ਵਿੱਚ ਲਾਈਟ ਨਹੀਂ ਪਹੁੰਚਦੀ?
ਬਾਈ ਜੀ, ਜੇ ਮੈਂ ਤੁਹਾਨੂੰ ਵੈਸੇ ਪਹਿਲਾਂ ਵੀ ਦੱਸ ਚੁੱਕਾ ਹਾਂ ਵੀ ਸਾਨੂੰ ਤਾਂ ਇਸ ਤਰ੍ਹਾਂ ਲੱਗਦਾ ਵੀ ਸਾਰੇ ਪੰਜਾਬ ਦੇ ਵਿੱਚ ਹੀ ਇਹ ਹਾਲ ਹੈ।
ਨਹੀਂ ਨਹੀਂ, ਤੁਸੀਂ ਇਸ ਧਰਨੇ ਤੇ ਕਿੰਨੇ ਪ- ਕ- ਪਿੰਡਾਂ ਦੇ ਕਿਸਾਨ?
ਇਸ ਧਰਨੇ ਦੇ ਵਿੱਚ ਘੱਟੋ ਘੱਟ ਪੰਜ ਤੋਂ ਛੇ ਪਿੰਡ ਬੈਠੇ ਆ ਜੀ। ਸਮਾਲਸਰ, ਲੰਡੇ, ਸੇਖਾ ਤੇ ਹੋਰ ਆਸ-ਪਾਸ ਦੇ ਪਿੰਡ ਬੈਠੇ ਆ। ਚਾਰ ਪੰਜ ਪਿੰਡਾਂ ਦੇ ਕਿਸਾਨ ਬੈਠੇ ਆ ਜੀ ਇੱਥੇ। ਤੇ ਕਿਸਾਨਾਂ ਦੀ ਇਹ ਮੰਗ ਆ ਵੀ ਜਿੰਨਾ ਚਿਰ ਸਾਡਾ ਇਹ ਸਥਾਈ ਹੱਲ ਨਹੀਂ ਹੁੰਦਾ, ਜਿਵੇਂ ਭਗਵੰਤ ਮਾਨ ਸਰਕਾਰ ਕਹਿੰਦੀ ਸੀ ਵੀ ਅਸੀਂ ਅੱਠ ਘੰਟੇ ਨਿਰਵਿਘਨ ਸਪਲਾਈ ਦੇਵਾਂਗੇ, ਪਰ ਹੋਇਆ ਕੀ ਹੈ ਤੇ ਸਾਢੇ ਤਿੰਨ ਤੋਂ ਚਾਰ ਘੰਟੇ ਲਾਈਟ ਆ ਰਹੀ ਹੈ, ਉਹ ਵੀ ਕੱਟ ਲੱਗ ਲੱਗ ਕੇ ਆ ਰਹੀ ਹੈ। ਜਦੋਂ ਅਸੀਂ ਬਿਜਲੀ ਬੋਰਡ ਦੇ ਵਿੱਚ ਕਿਤੇ ਕਿਸੇ ਵੀ ਉੱਚ ਅਧਿਕਾਰੀ ਨੂੰ ਫੋਨ ਕਰਦੇ ਹਾਂ, ਉਹ ਕਹਿੰਦੇ ਜੀ ਪਾਵਰ ਕੱਟ ਹੈ। ਯਾਨੀ ਪਾਵਰ ਕੱਟ ਦਾ ਮਤਲਬ ਹੈ ਵੀ ਤੁਸੀਂ ਅੱਗੇ ਨਾ ਬੋਲਿਓ, ਪਿੱਛੋਂ ਸਪਲਾਈ ਬੰਦ ਹੈ। ਫਿਰ ਸਾਡਾ ਇਹਦੇ ਵਿੱਚ ਕਿਸਾਨਾਂ ਦਾ ਕੀ ਕਸੂਰ ਹੈ ਜੀ? ਜੇ ਇਸੇ ਤਰ੍ਹਾਂ ਹਾਲ ਰਿਹਾ, ਸਾਡੇ ਝੋਨੇ ਜਿਹੜੇ ਆ ਸਾਨੂੰ ਵਾਹੁਣੇ ਪੈਣਗੇ ਤੇ ਸਾਨੂੰ ਵੱਡਾ ਸੰਘਰਸ਼ ਕਰਨ ਵਾਸਤੇ ਮਜਬੂਰ ਹੋਣਾ ਪਊਗਾ। ਸੋ ਅਸੀਂ ਇਸ ਕਰਕੇ ਇੱਥੇ ਬੈਠੇ ਹਾਂ, ਜਿੰਨਾ ਚਿਰ ਕੋਈ ਉੱਚ ਅਧਿਕਾਰੀ ਆ ਕੇ ਸਾਨੂੰ ਵਿਸ਼ਵਾਸ ਨਹੀਂ ਦਿਵਾਉਂਦਾ ਤੇ ਸਾਡੀ ਵੀ ਸਾਨੂੰ ਨਿਰਵਿਘਨ ਸਪਲਾਈ ਦਿੱਤੀ ਜਾਊਗੀ, ਓਨੀ ਦੇਰ ਤੱਕ ਅਸੀਂ ਇੱਥੇ ਡਟੇ ਰਵਾਂਗੇ।
ਪਿਛਲੇ ਦੋ ਘੰਟੇ ਤੋਂ ਧਰਨਾ ਧਰਨਾ ਲੱਗਾ ਹੋਇਆ, ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਿਆ ਜੀ?
ਸਾਡੇ ਕੋਲੇ ਜੀ ਦੇਖੋ ਇੱਥੇ ਸਮਾਲਸਰ ਤੋਂ ਐਸਐਚਓ ਸਾਹਿਬ ਵੀ ਖੜੇ ਆ ਸਾਡੇ ਆਪਣੇ, ਹੁਣ ਵੀ ਖੜੇ ਆ ਵਿੱਚ, ਇਸੇ ਤਰ੍ਹਾਂ ਐਸਡੀਓ ਸਾਹਿਬ ਖੜੇ ਆ, ਤਹਿਸੀਲਦਾਰ ਸਾਹਿਬ ਖੜੇ ਆ, ਅਧਿਕਾਰੀ ਸਾਰੇ ਖੜੇ ਆ, ਪਰ ਸਾਨੂੰ ਕਿਸੇ ਨੇ ਅੱਜ ਤੱਕ ਕੋਈ ਵਿਸ਼ਵਾਸ ਨਹੀਂ ਦਿਵਾਇਆ ਹਜੇ ਤੱਕ ਵੀ ਤੁਹਾਡੀ ਭਾਈ ਸਪਲਾਈ ਚਾਲੂ ਹੋ ਜੂਗੀ ਜਾਂ ਅਸੀਂ ਉੱਤੇ ਅਧਿਕਾਰੀਆਂ ਨਾਲ ਗੱਲ ਕਰਦੇ ਆ। ਸਾਨੂੰ ਐਂ ਲੱਗਦਾ ਵੀ ਇਹਨਾਂ ਦੇ ਹੱਥ ਪੱਲੇ ਵੀ ਕੁਛ ਨਹੀਂਗਾ, ਇਸ ਕਰਕੇ ਸਾਨੂੰ ਸੰਘਰਸ਼ਾਂ ਦੇ ਰਾਹ ਪੈਣਾ ਪੈ ਰਿਹਾ।
ਬਾਈ ਜੀ, ਪਿੱਛੇ ਰੋਡਿਆਂ ਤੱਕ ਲੰਬੀ ਲਾਈਨ ਹੋਣ ਲੱਗੀ ਆ, ਇੱਥੋਂ ਲਾਹ ਚੋਂ ਲੰਘਣ ਵਾਲੇ ਰਾਹਗੀਰ ਬਹੁਤ ਖਰਾਬ ਹੋ ਰਹੇ ਆ, ਉਹ ਵੀ ਕਿਸਾਨ ਜਥੇਬੰਦੀਆਂ ਨੂੰ ਬੁਰਾ ਭਲਾ ਕਹਿ ਰਹੇ ਆ, ਕਿਵੇਂ ਦੇਖਦੇ ਹੋ?
ਵੇਖੋ ਬਾਈ ਜੀ, ਜਿਹੜੇ ਰਾਹਗੀਰ ਹੈ ਉਹ ਵੀ ਤਾਂ ਅਕਸਰ ਕਿਸਾਨਾਂ ਦੀ ਕਮਾਇਆ ਹੋਇਆ ਅਨਾਜ ਹੀ ਖਾਂਦੇ ਆ ਨਾ, ਉਹਨਾਂ ਦੇ ਵੀ ਝੋਨੇ ਲੱਗੇ ਹੋਏ ਆ। ਉਹ ਦਿਲੋਂ ਸਾਡੇ ਨਾਲ ਹੈ, ਪਰ ਉੱਤੋਂ ਉਹਨਾਂ ਨੂੰ ਠੀਕ ਹੈ ਪਰੇਸ਼ਾਨੀ ਜ਼ਰੂਰ ਹੁੰਦੀ ਹੈ। ਅਸੀਂ ਵੀ ਪਰੇਸ਼ਾਨ ਹੈ, ਸਾਡੇ ਵੀ ਘਰਾਂ ਦੇ ਵਿੱਚ ਬੜਾ ਕੰਮ ਹੈ ਤੇ ਪਰ ਫਿਰ ਵੀ ਸਾਨੂੰ ਮਜਬੂਰ ਹੋ ਕੇ ਇੱਥੇ ਆਉਣਾ ਪੈ ਰਿਹਾ। ਇਹ ਕਿਸੇ ਦੇ ਵੱਸ ਦੀ ਗੱਲ ਨਹੀਂ, ਪਰ ਜਿੰਨੀ ਦੇਰ ਤੱਕ ਅਸੀਂ ਰੋਡ ਜਾਮ ਨਹੀਂ ਕਰਦੇ, ਸਰਕਾਰ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕਦੀ। ਇਸ ਕਰਕੇ ਅਸੀਂ ਆਪਣਾ ਮੈਸੇਜ ਦੇਣਾ ਚਾਹੁੰਦੇ ਹਾਂ, ਸਾਡਾ ਮਸਲਾ ਹੱਲ ਹੋ ਜੇ, ਅਸੀਂ ਇੱਥੋਂ ਚਲੇ ਜਾਵਾਂਗੇ।
ਬਾਈ ਜੀ, ਪਿਛਲੇ ਲੰਬੇ ਸਮੇਂ ਤੋਂ ਭਗਵੰਤ ਮਾਨ ਸਰਕਾਰ ਵੱਲੋਂ ਇਹ ਦਾਅਵੇ ਕੀਤੇ ਜਾ ਰਹੇ ਵੀ ਅਸੀਂ ਅੱਠ ਘੰਟੇ ਲਾਈਟ ਛੱਡਦੇ ਹਾਂ ਤੇ ਕਿਸਾਨਾਂ ਨੂੰ ਮੋਟਰਾਂ ਬੰਦ ਕਰਨੀਆਂ ਪੈਂਦੀਆਂ, ਉਹਨਾਂ ਦੇ ਇਸ ਬਿਆਨ ਨੂੰ ਕਿਵੇਂ ਦੇਖਦੇ ਹੋ?
ਬਾਈ ਜੀ ਦੇਖੋ, ਮੈਂ ਇਸ ਮ- ਮ- ਜਿਹੜਾ ਬਿਆਨ ਨੂੰ ਬਹੁਤ ਹੀ ਹਾਸੋਹੀਣਾ ਬਿਆਨ ਮੰਨਦਾ, ਕਿਉਂਕਿ ਜਿਵੇਂ ਤੁਸੀਂ ਦੱਸਿਆ ਵੀ ਭਗਵੰਤ ਮਾਨ ਸਰਕਾਰ ਕਹਿੰਦੀ ਸੀ, ਭਗਵੰਤ ਮਾਨ ਸਾਹਿਬ ਖੁਦ ਇਹ ਬਿਆਨ ਦਿੰਦੇ ਸੀਗੇ ਵੀ ਤੁਹਾਨੂੰ ਦਿਨੇ ਦਿਨੇ ਤੁਸੀਂ ਲਾਈਟ ਪਾਣੀ ਲਾਇਆ ਕਰੋ, ਸ਼ਾਮ ਨੂੰ ਆਉਂਦੇ ਹੋਏ ਲਾਈਟ ਤੁਸੀਂ ਬੰਦ ਕਰਕੇ ਆਓਗੇ, ਪਰ ਸਾਡੇ ਤਾਂ ਲਾਈਟ ਆ ਹੀ ਨਹੀਂ ਰਹੀ, ਤਿੰਨ ਤੋਂ ਚਾਰ ਘੰਟੇ ਲਾਈਟ ਆਉਂਦੀ ਹੈ। ਸੋ ਮੈਂ ਇਹ ਸਰਕਾਰ ਦਾ ਫੇਲੀਅਰ ਸਮਝਦਾ, ਜੇ ਇਸੇ ਤਰ੍ਹਾਂ ਹੀ ਕੰਮ ਚੱਲਦਾ ਰਿਹਾ ਤੇ ਸਰਕਾਰ ਨੂੰ ਵੀ ਇਹਦਾ ਖਮਿਆਜਾ ਭੁਗਤਣਾ ਪਊਗਾ।
ਧੰਨਵਾਦ।